ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ, ਕਰੋ
ਹਾਏ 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 ਹਾਏ। ਪੱਕੇ ਕਰੋ, ਪੱਕੇ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਚਾਇਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਰੇਗਾ ਮੁਲਾਜ਼ਮ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਨਰੇਗਾ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਜੋ ਸ਼ਰਮਾ ਜੀ।
ਨਵਜੋਤ ਸਿੰਘ ਜੀ, ਕੀ ਗੱਲ ਆ ਜੀ, ਅੱਜ ਧਰਨਾ ਲਾਇਆ ਤੁਸੀਂ?
ਅੱਜ ਅਸੀਂ ਧਰਨਾ ਲਾਇਆ ਵਾ ਵੀ ਅ- ਅਸੀਂ ਇੰਨੇ ਅੱਕੇ ਪਏ ਆ ਸਰਕਾਰ ਤੋਂ, ਇੰਨੇ ਦੁਖੀ ਹੋ ਗਏ ਆ। ਕਹਿੰਦੇ ਵੀ ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਪਰ ਸਾਨੂੰ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਹੋ ਗਏ ਆ, ਕੱਚੇ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਤੇ ਕੰਮ ਕਰਨ ਡੇ ਆ ਤੇ ਕਰੋੜਾਂ ਰੁਪਈਏ ਉਧਾਰ ਲੈ ਕੇ ਅਸੀਂ ਪਿੰਡਾਂ 'ਚ ਡਿਵੈਲਪਮੈਂਟ ਕਰਨ ਡੇ ਆ। ਫਰਮਾਂ ਵਾਲੇ ਮੰਨ ਲਓ ਸਾਨੂੰ ਫੋਨ ਤੇ ਫੋਨ ਕਰਦੇ ਆ, ਜਾਂ ਇੰਨੀ ਅਸੀਂ ਪਿੰਡਾਂ 'ਚ ਜਿੰਨੀ ਡਿਵੈਲਪਮੈਂਟ ਹੋਣ ਡਈ ਆ, ਆਪਾਂ ਆਪਣੇ ਸਿਰ ਬਸੇਰ ਕਰਨ ਡੇ ਆ, ਉਧਾਰ ਲੈ ਕੇ ਪਿੰਡਾਂ ਦਾ ਵਿਕਾਸ ਕਰਨ ਡੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਨਾ ਸਾਨੂੰ ਮੰਨ ਲਓ ਜਿਹੜੀ ਵੀ ਸਰਕਾਰ ਆਉਂਦੀ, ਕੋਈ ਸਾਡਾ ਹੱਥ ਪੱਲਾ ਨਹੀਂ ਫੜਦੀ। ਹੁਣ ਇਹਨੂੰ ਵੀ ਸਰਕਾਰ ਨੂੰ ਆਈ ਨੂੰ ਤਿੰਨ ਸਾਲ ਹੋ ਚੱਲੇ ਆ, ਲਾਰੇ ਤੇ ਲਾਰਾ, ਪਰ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਦਾ ਇਹ ਵਾਅਦਾ ਸੀ ਵੀ ਆਪਾਂ ਕੱਚੇ ਮੁਲਾਜ਼ਮ ਪਹਿਲ ਦੇ ਆਧਾਰ ਤੇ ਪੱਕੇ ਕੀਤੇ ਜਾਣਗੇ। ਕੋਈ ਕਮੇਟੀ ਜਿਹੜੀ ਬਣਦੀ, ਨਾ ਕੋਈ ਗੱਲ ਸੁਣੀ ਜਾਣ ਡਈ ਆ, ਨਾ ਕੋਈ ਕੋ ਹੋਣ ਡਿਆ, ਜਦ ਕਿ ਨਰੇਗਾ ਦਾ ਮੇਨ ਰੋਲ ਹੀ ਇਹਨਾਂ ਦੇ ਪਿੰਡਾਂ 'ਚ ਜਿੰਨੀ ਡਿਵੈਲਪਮੈਂਟ ਦਾ ਮੇਨ ਰੋਲ ਹੈਗਾ ਨਰੇਗਾ ਦਾ।
ਅਗਲੀ ਨੇਪਾਲ ਜੀ, ਅੱਜ ਧਰਨਾ ਕਾਹਦਾ ਲਾਇਆ ਜੀ ਤੁਸੀਂ?
ਕਿਰਪਾਲ ਸਿੰਘ ਜੋਸਨ ਹੈ ਜੀ। ਸਾਡਾ ਧਰਨਾ ਜੀ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆ, ਜਿਹੜੀ ਭਗਵੰਤ ਮਾਨ ਦੀ ਆਪ ਸਰਕਾਰ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਪੰਜਾਬ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਆ, ਪਹਿਲ ਦੇ ਆਧਾਰ ਤੇ ਹੀ ਤਿੰਨ ਮਹੀਨਿਆਂ ਦੇ ਵਿੱਚ ਸਰਕਾਰ ਆਉਂਦੇ ਹੀ ਜਿਹੜੇ ਪੱਕੇ ਕਰਾਂਗੇ। ਅੱਜ ਲਗਾਤਾਰ ਤਿੰਨ ਸਾਲ ਬੀਤ ਜਾਣ ਤੇ ਵੀ ਇਹ ਸਰਕਾਰ ਨੇ ਸਾਡੀ ਅਜੇ ਤੱਕ ਕੋਈ ਬਾਤ ਨਹੀਂ ਪੁੱਛੀ। ਲਗਾਤਾਰ ਸਾਡੇ ਤੇ ਪ੍ਰੈਸ਼ਰ ਪਾ ਕੇ ਸਾਡੇ ਕੋਲ ਕੰਮ ਕਰਵਾਉਣ ਲਈ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਜਬੂਰ ਕੀਤਾ ਹੋਇਆ ਵਾ, ਜਦ ਕਿ ਇਹਨਾਂ ਨੇ ਅਜੇ ਤੱਕ ਸਾਨੂੰ ਆਪਣੇ ਵੱਲੋਂ ਕੋਈ ਫੰਡ ਨਹੀਂ ਦਿੱਤਾ। ਸਾਰੇ ਫੰਡ ਹੀ ਨਰੇਗਾ ਮੁਲਾਜ਼ਮ ਜਿਹੜੇ ਜਿੰਨੇ ਵੀ ਸਾਡੇ ਇੱਥੇ ਪੰਜਾਬ ਦੇ ਵਿੱਚ ਆ, ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਲਾ ਕੇ ਜਾਂ ਫਰਮਾਂ ਕੋਲ ਉਧਾਰ ਪੈਸੇ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਵਿਕਾਸ ਕਰਾ ਰਹੇ ਆ। ਪਰ ਇਸ ਸਰਕਾਰ ਨੇ ਅਜੇ ਤੱਕ ਸਾਡੀ ਇੱਕ ਵਾਰੀ ਵੀ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਤੇ ਨਾ ਹੀ ਇਹਨਾਂ ਨੇ ਸਾਨੂੰ, ਜਿੰਨੀ ਵਾਰੀ ਵੀ ਇਹਨਾਂ ਦੇ ਅਸੀਂ ਧਰਨੇ ਪ੍ਰਦਰਸ਼ਨ ਕੀਤੇ ਆ, ਜਿੰਨੀ ਜਿੰਨੀ ਵਾਰੀ ਵੀ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਮੀਟਿੰਗ ਦਾ, ਕੋਈ ਵੀ ਉਹਦੇ ਵਿੱਚ ਇਹਨਾਂ ਨੇ ਕੋਈ ਹੱਲ ਨਹੀਂ ਕੱਢਿਆ ਸਾਡਾ ਤੇ ਨਾ ਹੀ ਇਹਨਾਂ ਨੇ ਸਾਡੀ ਅਜੇ ਤੱਕ ਕੋਈ ਗੱਲਬਾਤ ਸੁਣੀ ਆ।
ਤੇ ਆਹ ਜਿਹੜਾ ਧਰਨਾ ਰੱਖ ਲਿਆ, ਕਿੰਨੇ ਚਿਰ ਤੱਕ ਚੱਲੇਗਾ ਤੁਹਾਡਾ?
ਇਹ ਸਾਡਾ ਧਰਨਾ ਜਿਹੜਾ ਜੀ, ਜਿੰਨਾ ਚਿਰ ਸਾਡੀ ਸਰਕਾਰ ਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਜਾਂ ਪੰਚਾਇਤ ਮੰਤਰੀ ਜਾਂ ਮੁੱਖ ਮੰਤਰੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੁੰਦੀ, ਓਨਾ ਚਿਰ ਜਿਹੜਾ ਤਾਂ ਸਾਡਾ ਧਰਨਾ ਜਿਹੜਾ ਲਗਾਤਾਰ ਜਾਰੀ ਰਹੂਗਾ।